ਸ਼ਹਿਰ ਵਾਸੀਆਂ ਨੂੰ ਫਾਇਰ ਬ੍ਰਿਗੇਡ ਦਾ ਕਿੰਨੀ ਕੁ ਜ਼ਰੂਰਤ ਹੁੰਦੀ ਹੈ, ਇਹ ਤਾਂ ਜਦੋਂ ਹਾਦਸਾ ਵਾਪਰਦਾ ਉਦੋਂ ਹੀ ਸਮਝ ਲੱਗਦੀ ਹੈ, ਕਿਉਂਕਿ ਇਹ ਜਿਹੜੀ ਚੀਜ਼ ਹੈ ਇਹ ਹੋਣੀ ਬਹੁਤ ਜ਼ਰੂਰੀ ਹੈ, ਐਕਟਿਵ ਹੋਣੀ ਚਾਹੀਦੀ ਹੈ ਤੇ ਸਾਰੇ ਸਾਜੋ ਸਮਾਨ ਨਾਲ ਪੂਰੀਆਂ ਹੋਣੀਆਂ ਚਾਹੀਦੀਆਂ, ਤਾਂ ਜੋ ਕਿਸੇ ਵੀ ਹਾਦਸੇ ਦੇ ਦੌਰਾਨ ਦੇ ਵਿੱਚ ਇਹ ਜਿਹੜੀ ਹੈ ਫਾਇਰ ਬ੍ਰਿਗੇਡ ਦਾ ਕੰਮ ਜਿਹੜਾ ਅਹਿਮ ਹੋ ਜਾਂਦਾ, ਕਿਉਂਕਿ ਖਾਸ ਤੌਰ ਤੇ ਜਦੋਂ ਦੀਵਾਲੀ ਦਾ ਮੌਸਮ ਹੁੰਦਾ ਉਦੋਂ ਇਹ ਚੀਜ਼ਾਂ ਦੀ ਬਹੁਤ ਲੋੜ ਪੈਂਦੀ ਹੈ, ਜਦੋਂ ਅੱਗ ਬੁਝਾਉਣ ਵਾਸਤੇ ਇਹ ਯੰਤਰ ਜਿਹੜੇ ਆ ਇਹ ਕੰਮ ਆਉਣੇ ਚਾਹੀਦੇ ਆ। ਸਾਡੇ ਨਾਲ ਅਧਿਕਾਰੀ ਇੱਥੇ ਫਾਇਰ ਅਫਸਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਇਹਦਾ ਕਿੰਨਾ ਕੁ ਰੋਲ ਹੈ ਤੇ ਕਿੰਨੇ ਕੁ ਸਕਸ਼ਮ ਹੈਗੇ ਆ ਜਦੋਂ ਵੀ ਕੋਈ ਐਵੇਂ ਦਾ ਹਾਦਸਾ ਵਾਪਰਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ,
ਸਭ ਤੋਂ ਪਹਿਲਾਂ ਤਾਂ ਮੈਂ, ਇੱਕ ਮਿੰਟ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦੇ ਵਾਸੀ ਨੇ, ਪਬਲਿਕ ਤਾਂ ਜਾਂ ਮੀਡੀਆ, ਸਭ ਨੂੰ ਮਤਲਬ ਮੈਂ ਇਹ ਵਿਸ਼ਵਾਸ ਦਿਵਾਉਣਾ, ਜਿੰਨਾ ਚਿਰ ਮੈਂ ਇਸ ਜ਼ਿਲ੍ਹੇ ਦੀ ਸੇਵਾ ਕਰਾਂਗਾ ਤਾਂ ਮੈਂ ਸੇਵਾ ਦੀ ਭਾਵਨਾ ਰੱਖ ਕੇ ਇਸ ਜ਼ਿਲ੍ਹੇ ਵਿੱਚ ਕੰਮ ਕਰਾਂਗਾ। ਜਿਹੜੀਆਂ ਮੇਰੀਆਂ ਜ਼ਿੰਮੇਵਾਰੀਆਂ ਸਰਕਾਰ ਵੱਲੋਂ ਲਾਈਆਂ ਗਈਆਂ ਨੇ, ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਉਹਨੂੰ ਪੂਰੀਆਂ ਕਰਾਂ। ਤੇ ਮੈਂ ਜੀ ਆਇਆਂ ਆਖਦਾ ਤੁਹਾਨੂੰ, ਤੁਸੀਂ ਮੇਰੇ ਕੋਲ ਇੰਟਰਵਿਊ ਲੈਣ ਵਾਸਤੇ ਆਏ। ਤਾਂ ਜਿਵੇਂ ਮੁੱਢਲੀ ਫਾਇਰ ਸੁਰੱਖਿਆ ਦਾ ਤੁਸੀਂ ਇੱਕ ਗੱਲ ਕੀਤੀ, ਇਸ ਬਾਰੇ ਜਾਣਕਾਰੀ ਹੋਣੀ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜੇ ਕਿ ਅਸੀਂ ਬੜੇ ਵੱਡੇ ਹਾਦਸੇ ਟਾਲ ਸਕਦੇ ਹਾਂ ਜੇ ਉਹਦੇ ਬਾਰੇ ਸਾਨੂੰ ਨੌਲੇਜ ਹੈ। ਫਾਇਰ ਦਾ ਜਿਹੜਾ ਸਿਲੇਬਸ ਸੀ ਬਹੁਤ ਵੱਡਾ ਹੈ, ਪਰ ਅਸੀਂ ਫਾਇਰ ਬ੍ਰਿਗੇਡ ਨੂੰ ਛੋਟਾ ਅਦਾਰਾ ਨਾ ਮੰਨੀਏ। ਇਹ ਵੀ ਇੱਕ ਐਮਰਜੈਂਸੀ ਅਦਾਰਾ ਹੈ। ਜਦੋਂ ਕੋਈ ਵੱਡਾ ਹਾਦਸਾ ਹੁੰਦਾ ਹੈ ਤਾਂ ਉਦੋਂ ਸਾਨੂੰ ਪਤਾ ਲੱਗਦਾ ਹੈ ਵੀ ਇਹ ਹਾਦਸੇ ਨੂੰ ਬਚਾਉਣ ਵਾਸਤੇ ਸਾਡੇ ਜਵਾਨ ਕਈ ਵਾਰ ਸ਼ਹੀਦ ਵੀ ਹੋ ਜਾਂਦੇ ਨੇ, ਕਈ ਵਾਰ ਸਾਨੂੰ ਰਸਤੇ ਨਹੀਂ ਮਿਲਦੇ। ਜਦੋਂ ਕੋਈ ਘਟਨਾ ਹੁੰਦੀ ਹੈ ਤਾਂ ਜਦੋਂ ਸਾਡਾ ਹੂਟਰ ਵੱਜਦਾ ਹੈ ਗੱਡੀ ਦਾ, ਪਲੀਜ਼ ਮੈਂ ਰਿਕੁਐਸਟ ਕਰਾਂਗਾ ਸਾਰਿਆਂ ਨੂੰ ਵੀ ਪਹਿਲ ਦੇ ਆਧਾਰ ਤੇ ਸਾਨੂੰ ਰਸਤਾ ਦਿੱਤਾ ਜਾਵੇ, ਤਾਂ ਜੋ ਅਸੀਂ ਜਲਦ ਤੋਂ ਜਲਦ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਵੱਧ ਤੋਂ ਵੱਧ ਨੁਕਸਾਨ ਜਿਹੜਾ ਹੋਣਾ ਹੈ ਉਹਨੂੰ ਘੱਟ ਕੀਤਾ ਜਾ ਸਕੇ ਤੇ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ। ਤਾਂ ਜਿੱਥੇ ਸਾਡੀ ਸੇਵਾ ਦੀ ਗੱਲ ਹੈ, ਅਸੀਂ ਦਿਨ ਭਰ 24 ਘੰਟੇ ਮਤਲਬ ਤਿਆਰ ਬਰ ਤਿਆਰ ਹਾਂ। ਤੇ ਬਾਕੀ ਪਬਲਿਕ ਨੂੰ ਮੈਂ ਇਹ ਮੈਸੇਜ ਦੇਣਾ ਕਿ ਇਸ ਬਾਰੇ ਤੁਸੀਂ ਫਾਇਰ ਬਾਰੇ ਸਮਝੋ।
ਸਰ, ਜੇ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਹੁੰਦਾ ਵੀ ਕਈ ਵਾਰੀ ਸਟਾਫ ਦੀ ਘਾਟ ਮਹਿਸੂਸ ਹੁੰਦੀ ਆ ਜਾਂ ਇੰਸਟਰੂਮੈਂਟ ਹੁੰਦੇ ਆ, ਗੱਡੀਆਂ ਉਹ ਪੁਰਾਣੀਆਂ ਹੁੰਦੀਆਂ, ਉਹਦੀ ਘਾਟ ਵੀ ਮਹਿਸੂਸ ਹੁੰਦੀ ਆ। ਤੁਹਾਡੇ ਕੋਲ ਜੇ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਆ?
ਇੱਥੇ ਫਿਰੋਜ਼ਪੁਰ ਦੇ ਵਿੱਚ ਪਹਿਲਾਂ ਚਲੋ ਮਾੜੀਆਂ ਮੋਟੀਆਂ ਪ੍ਰੋਬਲਮਾਂ ਸੀ, ਪਰ ਹੁਣ ਸਰਕਾਰ ਨੇ ਬੜੀ ਵਧੀਆ ਫਾਇਰ ਵਾਟਰ ਟੈਂਡਰ ਦੇ ਦਿੱਤੇ ਨੇ। ਬਾਕੀ ਸਾਡੇ ਕੋਲ ਸਾਜੋ ਸਮਾਨ ਜੋ ਸਾਡੇ ਹੈੱਡ ਆਫਿਸ ਵੱਲੋਂ, ਚੰਡੀਗੜ੍ਹ ਵੱਲੋਂ ਸਮੇਂ-ਸਮੇਂ ਸਿਰ ਫਾਇਰ ਸੂਟ ਜਾਂ ਕੋਈ ਹੋਰ ਜਿਹੜੀਆਂ ਸਾਨੂੰ ਜ਼ਰੂਰਤ ਵਾਲੀਆਂ ਚੀਜ਼ਾਂ ਨੇ, ਉਹ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਹੁਣ ਸਾਡੇ ਕੋਲ ਲਗਭਗ ਸਟਾਫ ਦੀ ਬੜੀ ਘਾਟ ਸੀ, ਉਹ ਵੀ ਸਾਨੂੰ ਮਤਲਬ ਸਾਡੇ ਡਿਪਾਰਟਮੈਂਟ ਵੱਲੋਂ ਲਗਭਗ ਪੂਰਾ ਕੀਤਾ ਗਿਆ। ਤਾਂ ਸਾਨੂੰ ਹੁਣ ਕੋਈ ਵੀ ਹਾਦਸੇ ਦੇ ਨਾਲ ਨਜਿੱਠਣਾ ਕੋਈ ਬਹੁਤੀ ਔਖੀ ਗੱਲ ਨਹੀਂ।
ਸਰ, ਸਭ ਤੋਂ ਵੱਡਾ ਚੈਲੰਜ ਹੁੰਦਾ ਵੀ ਜਦੋਂ ਦੀਵਾਲੀ ਦੇ ਮੌਸਮ ਦੇ ਵਿੱਚ ਹੁੰਦਾ ਅੱਗ ਲੱਗਦੀ ਹੈ ਤੇ ਛੋਟੇ ਬਾਜ਼ਾਰ ਹੁੰਦੇ ਆ, ਉਹਦੇ ਵਿੱਚ ਦਾਖਲ ਹੋਣਾ ਕਿੰਨਾ ਕੁ ਵੱਡਾ ਚੈਲੰਜ ਹੁੰਦਾ?
ਸਭ ਤੋਂ ਵੱਡਾ ਚੈਲੰਜ ਹੁੰਦਾ ਜੀ ਸਾਡਾ, ਜਦੋਂ ਭੀੜੇ ਬਾਜ਼ਾਰਾਂ ਵਿੱਚ ਦੀਵਾਲੀ ਦੇ ਸਮੇਂ ਪੂਰੇ ਰੋਕੇ ਜਾਂਦੇ ਨੇ, ਤਾਂ ਮੈਂ ਰਿਕੁਐਸਟ ਕਰਾਂਗਾ ਬਾਜ਼ਾਰ ਵਾਲਿਆਂ ਨੂੰ, ਵੇਖੋ ਦੀਵਾਲੀ ਦਾ ਤਿਉਹਾਰ ਇਹ ਸਾਲ ਬਾਅਦ ਆਉਂਦਾ ਹੈ, ਹਰ ਇੱਕ ਇਨਸਾਨ ਨੂੰ ਹੁੰਦਾ ਹੈ ਕਿ ਮੈਂ ਵੱਧ ਤੋਂ ਵੱਧ ਕਮਾਈ ਕਰਾਂ, ਪਰ ਪਲੀਜ਼ ਇਹ ਵੇਖਿਆ ਜਾਵੇ ਵੀ ਉਹ ਸਾਡੀ ਕਮਾਈ ਕਿਸੇ ਦੀ ਜਾਨ ਤਾਂ ਨਹੀਂ ਲੈ ਸਕਦੀ। ਤਾਂ ਸਾਨੂੰ ਇਹ ਰਸਤਾ ਗੱਡੀ ਦਾ ਜਿਹੜਾ ਪ੍ਰੋਪਰ ਛੱਡਣਾ ਚਾਹੀਦਾ, ਕਿਉਂਕਿ ਪਹਿਲਾਂ ਹੀ ਬਾਜ਼ਾਰਾਂ 'ਚ ਰਸ਼ ਹੁੰਦਾ ਹੈ ਤੇ ਜਿਹੜੇ ਆਪਣੇ ਦੁਕਾਨਦਾਰ ਨੇ ਉਹ ਸਮਾਨ ਨੂੰ ਬਾਹਰ ਅੱਡਿਆਂ 'ਤੇ ਲਾ ਲੈਂਦੇ ਨੇ ਤੇ ਪੂਰਾ ਬਾਜ਼ਾਰ ਭੀੜਾ ਕਰ ਦਿੰਦੇ ਨੇ। ਇੱਕ ਰਸ਼ ਹੋਣ ਕਰਕੇ ਸਾਡੀ ਗੱਡੀ ਤੇ ਹਾਦਸੇ ਵਾਲੀ ਦੇ ਜਗ੍ਹਾ 'ਤੇ ਪਹੁੰਚਣ 'ਤੇ ਸਾਨੂੰ ਬੜੀ ਜ਼ਿਆਦਾ ਮੁਸ਼ਕਲ ਆਉਂਦੀ ਹੈ। ਮੈਂ ਅਪੀਲ ਕਰਦਾ ਕਿ ਇਹ ਨਗਰ ਜੋ ਫਿਰੋਜ਼ਪੁਰ ਸ਼ਹਿਰ ਦੇ ਵਾਸੀ ਨੇ, ਇਸ ਚੀਜ਼ ਨੂੰ ਬੜਾ ਧਿਆਨ ਨਾਲ ਮੇਰੀ ਗੱਲ ਨੂੰ ਸੁਣਨਗੇ ਤੇ ਉਹਦੇ 'ਤੇ ਅਮਲ ਵੀ ਕਰਨਗੇ। ਆਉਣ ਵਾਲੇ ਦਿਨਾਂ 'ਚ ਜੋ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਤਾਂ ਉਹਨੂੰ ਇਹ ਬਾਜ਼ਾਰ ਨੂੰ ਬੜੇ ਸੁਚੱਜੇ ਢੰਗ ਨਾਲ ਲਾਉਣਗੇ। ਤੇ ਬਾਕੀ ਮੈਂ ਅਪੀਲ ਕਰਦਾ ਕਿ ਜਿਹੜੇ ਇੱਥੇ ਪਟਾਕੇ ਬਣਾਉਂਦੇ ਨੇ, ਉਹਨਾਂ ਦੇ ਜਿਹੜੇ ਆਪਦੇ ਗੋਡਾਊਨ ਬਣਾਏ ਗਏ ਨੇ, ਉਹ ਪ੍ਰੋਪਰ ਕਿਰਪਾ ਕਰਕੇ ਆਪਦੇ ਐਨਓਸੀ ਡਿਪਾਰਟਮੈਂਟ ਤੋਂ ਲੈ ਕੇ ਹੀ ਕੰਮ ਕਰਨ। ਇਸ ਵਾਰ ਹੋ ਸਕਦਾ ਹੈ ਉਹ ਮਤਲਬ 2 ਨੰਬਰ 'ਚ ਕੰਮ ਕਰਨਗੇ, ਤਾਂ ਅਸੀਂ ਨਹੀਂ ਕਰਦੇ।
ਸਰ, ਇਸ ਤੋਂ ਬਾਅਦ ਗੱਲ ਹੈ ਵੀ ਵੱਡੀ ਗੱਡੀ ਹੈ ਵੀ ਜਿਹੜੀ ਬਾਜ਼ਾਰਾਂ ਵਿੱਚ ਨਹੀਂ ਵੱਜਦੀ, ਕੀ ਉਸ ਤੋਂ ਇਲਾਵਾ ਵੀ ਤੁਹਾਡੇ ਕੋਲ ਕੋਈ ਸਾਧਨ ਹੈਗਾ ਵੀ ਜਿਹੜਾ ਛੋਟੇ ਬਾਜ਼ਾਰਾਂ 'ਚ ਜਾ ਸਕੇ?
ਸਾਡੇ ਕੋਲ ਇੱਕ ਛੋਟੀ ਗੱਡੀ ਵੀ ਹੈ, ਵੱਡੀਆਂ ਗੱਡੀਆਂ ਵੀ ਹੈ ਨੇ। ਇੱਕ ਛੋਟੀ ਪਲੱਸ ਇੱਕ ਮੋਟਰਸਾਈਕਲ ਹੁੰਦਾ ਜਿਹਦੇ ਵਿੱਚ ਸਿਲੰਡਰ ਰੱਖੇ ਹੁੰਦੇ ਨੇ, ਮੁੱਢਲੀ ਫੈਸ ਰੱਖਿਆ। ਭੀੜੇ ਬਾਜ਼ਾਰ, ਭੀੜੇ ਰਸਤੇ, ਰਸ਼ ਵਾਲੇ ਥਾਂ 'ਚ ਅਸੀਂ ਛੇਤੀ ਤੋਂ ਛੇਤੀ ਸਾਡੇ ਮੁਲਾਜ਼ਮ ਜਿਹੜੇ ਪਹੁੰਚ ਕੇ ਉਹਨੂੰ ਵਧਣ ਤੋਂ ਉੱਥੇ ਮੌਕੇ 'ਤੇ ਰੋਕ।
ਸਰ, ਇਹ ਜਿਹੜੀਆਂ ਛੋਟੀਆਂ ਗੱਡੀ ਗੱਲ ਕੀਤੀ ਜਾਂ ਮੋਟਰਸਾਈਕਲ ਦੀ ਗੱਲ ਕੀਤੀ, ਕੀ ਇਹ ਐਕਟਿਵ ਮੋਡ ਦੇ ਵਿੱਚ ਹੈ ਜੀ?
ਬਿਲਕੁਲ, ਇਹ ਜਿਹੜੀਆਂ ਸਾਡੀਆਂ ਤਿਆਰ ਬਰ ਤਿਆਰ ਰਹਿੰਦੀਆਂ ਨੇ। ਤਾਂ ਜੇ ਕੋਈ ਕਈ ਵਾਰ ਕੋਈ 19 21 ਪ੍ਰੋਬਲਮ ਆਉਂਦੀ ਹੈ, ਤਕਨੀਕੀ ਪ੍ਰੋਬਲਮ ਆ ਜਾਂਦੀ, ਉਹਨੂੰ ਅਸੀਂ ਜਲਦ ਤੋਂ ਜਲਦ ਠੀਕ ਕਰਾਉਂਦੇ।
ਸਰ, ਇੱਕ ਆਵਾਜ਼ ਵੱਡੀ ਉੱਠਦੀ ਪਈ ਆ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਐਂਟਰੀ ਵੀ ਹੋਣੀ ਚਾਹੀਦੀ ਹੈ ਉਸ ਸਟਾਫ ਦੇ ਵਿੱਚ, ਕੀ ਮਤਲਬ ਕਿ ਲੱਗਦਾ ਵੀ ਉਹ ਕੁੜੀਆਂ ਜਿਹੜੀਆਂ ਪੂਰੀ ਤਰ੍ਹਾਂ ਸક્ષਮ ਹੈ ਇਹ ਕੰਮ ਕਰਨ?
ਬਿਲਕੁਲ ਜੀ, ਅਸੀਂ ਕਦੇ ਵੀ ਇੱਕ ਕਰਕੇ ਕੁੜੀਆਂ ਨੂੰ ਘੱਟ ਨਾ ਸਮਝੀਏ। ਜਿਹੜੇ ਜਿਹੜੇ ਡਿਪਾਰਟਮੈਂਟਾਂ ਦੇ ਵਿੱਚ ਕੁੜੀਆਂ ਗਈਆਂ ਨੇ, ਤਾਂ ਮੈਂ ਕਹਿੰਦਾ ਵੀ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ। ਸਾਡਾ ਡਿਪਾਰਟਮੈਂਟ ਵੀ ਬੜਾ ਪੜ੍ਹਿਆ ਲਿਖਿਆ ਡਿਪਾਰਟਮੈਂਟ ਹੈ, ਅੱਜ ਕੱਲ੍ਹ ਅਨਪੜ੍ਹ ਤਾਂ ਕੋਈ ਹੈ ਨਹੀਂ। ਔਰ ਬਾਕੀ ਜਿਹੜੀਆਂ ਬੇਟੀਆਂ ਵਾਸਤੇ ਅੱਡ ਰੂਲ ਬਣੇ ਹੁੰਦੇ ਨੇ, ਉਹਨਾਂ ਦੀ ਬਿਲਕੁਲ ਸੁਰੱਖਿਅਤ ਜਗ੍ਹਾ ਹੈ। ਔਰ ਪੜ੍ਹੀਆਂ ਲਿਖੀਆਂ ਬੇਟੀਆਂ ਜੇ ਆਉਣਗੀਆਂ ਤਾਂ ਮੇਰੇ ਹਿਸਾਬ 'ਚ ਤਾਂ ਕੋਈ ਮਾੜੀ ਗੱਲ ਨਹੀਂ, ਕਿਉਂਕਿ ਉਹਨਾਂ ਦਾ ਹੱਕ ਵੀ ਬਣਦਾ।
ਤੁਹਾਡੇ ਵੱਲੋਂ ਸਵਾਗਤ ਕੀਤਾ ਜੀ?
ਬਿਲਕੁਲ, ਉਹਨਾਂ ਦਾ ਮੈਂ ਸਵਾਗਤ ਕਰਾਂਗਾ ਜੀ ਮੈਂ।
ਔਰ ਬੇਟੀਆਂ ਨੂੰ ਹੌਸਲਾ ਵੀ ਦਿਆਂਗਾ ਕਿ ਉਹ ਬਿਲਕੁਲ ਨਾ ਘਬਰਨ, ਉਹ ਹਰ ਕੰਮ ਕਰ ਸਕਦੀਆਂ ਨੇ, ਇੱਥੇ ਵੀ ਉਹ ਬਿਲਕੁਲ ਕਾਮਯਾਬ ਹੋਣਗੀਆਂ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਫਾਇਰ ਅਫਸਰ ਫਤਿਹ ਸਿੰਘ ਜੀ ਹੈ, ਜਿਨ੍ਹਾਂ ਦੇ ਵੱਡੇ ਬੇਬਾਕ ਬੋਲ ਨੇ ਵੀ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਜਿਹੜਾ ਫਾਇਰ ਵਾਸਤੇ ਜਿਹੜੀਆਂ ਵੀ ਜਦੋਂ ਗੱਡੀਆਂ ਛੋਟੀਆਂ ਵੱਡੀਆਂ ਸਭ ਜਿਹੜੀ ਸਹੂਲਤਾਂ ਮੌਜੂਦ ਨੇ, ਇੱਥੋਂ ਤੱਕ ਕਿ ਮੋਟਰਸਾਈਕਲ ਵੀ ਜਿਹੜੇ ਸਾਡੇ ਕੋਲ ਮੌਜੂਦ ਨੇ, ਜੋ ਭੀੜੇ ਬਾਜ਼ਾਰਾਂ ਦੇ ਵਿੱਚ ਕਿਤੇ ਹਾਦਸਾ ਗ੍ਰਸਤ ਜਦੋਂ ਕੋਈ ਹੁੰਦਾ ਹਾਦਸਾ ਤੇ ਉਹਦੇ ਵਿੱਚ ਪਹੁੰਚਣ ਵਾਸਤੇ ਸਕਸ਼ਮ ਦਿਖਾਈ ਦਿੰਦੇ ਆ। ਕਿਉਂਕਿ ਜ਼ਿਆਦਾਤਰ ਦੇਖਿਆ ਗਿਆ ਸੀ ਜਿਹੜਾ ਫਾਇਰ ਡਿਪਾਰਟਮੈਂਟ ਜਿਹੜਾ ਹੈਗਾ ਵੀ ਉਹ ਕਾਫੀ ਜਿਹੜਾ ਵੀ ਬੈਕਫੁੱਟ ਤੇ ਨਜ਼ਰ ਆਉਂਦਾ ਸੀ, ਚਾਹੇ ਉਹਦੀਆਂ ਗੱਡੀਆਂ ਖਰਾਬ ਹੋਣ, ਚਾਹੇ ਉਹ ਸਟਾਫ ਦੇ ਵੱਲੋਂ ਵਾਂਝੇ ਰਹਿੰਦੇ ਹੋਣ। ਲੇਕਿਨ ਹੁਣ ਸਰਕਾਰ ਵੱਲੋਂ ਪੂਰੀ ਤਰ੍ਹਾਂ ਮਦਦ ਜਿਹੜੀ ਕੀਤੀ ਗਈ ਹੈ, ਉਸ ਤੋਂ ਇਹ ਫਤਿਹ ਸਿੰਘ ਜੀ ਜਿਹੜੇ ਫਾਇਰ ਅਫਸਰ ਨੇ ਉਹ ਵੀ ਬੜੇ ਖੁਸ਼ ਦਿਖਾਈ ਦੇ ਰਹੇ ਨੇ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਦਿਖਾਈ ਦੇ ਰਹੇ ਆ ਵੀ ਇਹੋ ਜਿਹੀ ਜਗ੍ਹਾ ਤੇ ਜਿੱਥੇ ਭੀੜੇ ਬਾਜ਼ਾਰ ਹੋਣ, ਜਿੱਥੇ ਖਤਰਾ ਬਣਿਆ ਹੋਵੇ, ਤੇ ਉਹ ਗੱਡੀਆਂ ਵਾਸਤੇ ਰਸਤਾ ਆਪਣਾ ਜ਼ਰੂਰ ਛੱਡਣ, ਤਾਂ ਜੋ ਕੋਈ ਵੀ ਹਾਦਸਾ ਵਾਪਰਦਾ ਤੇ ਇਹਨਾਂ ਨੂੰ ਉਹਨਾਂ ਦੀ ਮਦਦ ਵਾਸਤੇ ਜਿਹੜੇ ਉੱਥੇ ਪਹੁੰਚਣ ਵਾਸਤੇ ਪੂਰਾ ਜਿਹੜਾ ਸਮਾਂ ਵੀ ਮਿਲ ਸਕੇ ਤੇ ਉੱਥੇ ਜਿਹੜੀ ਵੀ ਗੱਡੀ ਵੀ ਪਹੁੰਚ ਸਕੇ, ਤਾਂ ਜੋ ਉਹਨਾਂ ਦੀ ਜਿਹੜੀ ਹੈ ਸਹਾਇਤਾ ਕਰ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।